ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਹੁਤ ਧੰਨਵਾਦ ਕਰਦਾ ਸਭ ਦਾ ਜਿਹੜਾ ਕਿ ਮੇਰੇ ਬਲੌਗ ਨੂੰ ਇੰਨਾ ਪਿਆਰ ਦੇ ਰਹੇ ਹੋ ਤੁਸੀਂ, ਹੈ ਨਾ। ਨਹੀਂ ਤਾਂ ਮੇਰੇ ਵਰਗਾ ਬੈਠਾ ਭਕਾਈ ਮਾਰੀ ਜਾਂਦਾ ਅਤੇ ਸੁਣਦਾ ਕੌਣ ਆ, ਕੋਈ ਨਹੀਂ ਸੁਣਦਾ। ਪਰ ਤੁਸੀਂ ਸੁਣ ਰਹੇ ਹੋ ਮੇਰਾ ਜਿਹੜਾ ਮੈਂ ਗਾਵਾਂ 'ਤੇ ਬਣਾਇਆ ਸੀ, ਲੋਕਾਂ ਨੇ ਬੜਾ ਪਸੰਦ ਕੀਤਾ, ਧੰਨਵਾਦ ਤੁਹਾਡਾ। ਗੱਲਾਂ ਅਸਲ ਦੇ ਵਿੱਚ ਮਨ 'ਚ ਆਉਂਦੀਆਂ ਰਹਿੰਦੀਆਂ, ਜਿੱਦਾਂ ਕਿ ਮੇਰੇ ਮਨ ਦੇ ਵਿੱਚ ਇਹ ਆਇਆ ਕਿ ਮੈਂ ਨੌਕਰੀਆਂ ਬਹੁਤ ਛੱਡੀਆਂ, ਇਹ ਨੌਕਰੀਆਂ ਕਿਉਂ ਛੱਡੀਆਂ, ਇਹਦਾ ਕੀ ਕਾਰਨ ਸੀਗਾ, ਇਹਦੇ ਬਾਰੇ ਅੱਜ ਗੱਲ ਕਰਦੇ ਹਾਂ। ਅਤੇ ਮੈਂ ਇਹਨਾਂ ਨੌਕਰੀਆਂ ਛੱਡਣ ਤੋਂ ਬਾਅਦ ਅਤੇ ਮੈਨੂੰ new zealand ਦੇ ਵਿੱਚ ਨੌਕਰੀ ਮਿਲੀ ਫਿਰ ਵੀ, ਹੈ ਨਾ, ਇਹ ਵੱਡੀ ਗੱਲ ਹੈ। ਇਹ ਕੀ ਕਾਰਨ ਹੋ ਸਕਦਾ ਵੀ ਮੈਂ ਗਲਤ ਸੀ ਜਾਂ ਅਗਲੇ ਗਲਤ ਸੀ ਜਾਂ ਸਮਾਂ ਕਿੱਦਾਂ ਦਾ ਸੀਗਾ ਜਾਂ ਮੇਰੇ ਲਈ ਕੋਈ ਹੋਰ ਵਿਧ ਬਣੀ ਹੋਈ ਸੀ, ਮਹਾਰਾਜ ਨੇ ਬਣਾਈ ਸੀ। ਸਭ ਤੋਂ ਪਹਿਲਾਂ ਜਦੋਂ ਯੂਨੀਵਰਸਿਟੀ, ਪਹਿਲਾਂ ਸਭ ਤੋਂ ਇੱਕ ਹੋਰ ਗੱਲ ਚੇਤੇ ਆਈ ਮੈਨੂੰ। ਮੈਂ ਨਾ ਗ੍ਰੈਜੂਏਸ਼ਨ ਕੀਤੀ ਅਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਹਰੇਕ ਘਰਦਿਆਂ ਨੂੰ ਹੁੰਦਾ ਵੀ ਯਾਰ ਨੌਕਰੀ ਲੱਗ ਜੇ ਮੁੰਡਾ ਬਸ ਛੇਤੀ ਤੋਂ ਛੇਤੀ। ਤਾਂ ਮੈਨੂੰ ਸੱਤ ਹਜ਼ਾਰ ਰੁਪਏ ਦੇ ਵਿੱਚ ਇੱਕ ਨੌਕਰੀ ਮਿਲੀ ਸੀ H D F C bank ਦੇ ਵਿੱਚ। ਆਹ ਖਾਤੇ ਖੋਲ੍ਹਣੇ ਹੁੰਦੇ ਜਿਹੜੇ, ਹੈ ਨਾ, ਉਸ ਉਹਦੇ ਕੋਈ ਹੋਈ ਸੀਗੀ ਜੋਬ, ਮੈਨੂੰ ਪਤਾ ਨਹੀਂ। ਤਾਂ ਇੱਕ ਮੇਰਾ ਦੋਸਤ ਹੈ ਮਨਦੀਪ, ਉਹਦਾ ਵੱਡਾ ਭਰਾ, ਉਹਦਾ ਨਾਂ ਸੰਦੀਪ, ਜਿਵੇਂ ਆਪਣੇ ਨਾਮ ਹੁੰਦੇ, ਅਤੇ ਉਹ ਬੜਾ ਪਿਆਰ ਕਰਦੇ ਆ ਮੈਨੂੰ। ਅਤੇ ਉਹ ਮੈਨੂੰ ਕਹਿੰਦਾ ਕਹਿੰਦਾ ਵੀ ਤੂੰ ਐਡੀ ਛੇਤੀ ਕਿਉਂ ਨੌਕਰੀ ਕਰ ਰਿਹਾ, ਵੀ ਤੂੰ ਛੱਡ ਪਰੇ, ਤੂੰ ਕੁਛ ਹੋਰ ਦੇਖ ਲਾ ਨਾ, ਅਤੇ ਜਾਂ ਪੜ੍ਹ ਲਾ ਜਾਂ ਕੁਛ ਹੋਰ ਦੇਖ ਲਾ ਜਾਂ ਸਰਕਾਰੀ ਨੌਕਰੀ ਦੀ ਤਿਆਰੀ ਕਰ ਲਾ। ਤਾਂ ਮੈਂ ਸਰਕਾਰੀ ਨੌਕਰੀ ਦੀਆਂ ਤਿਆਰੀਆਂ ਕੀਤੀਆਂ, ਉਹ ਨੌਕਰੀ ਨੂੰ ਜਾਣ ਦਿੱਤਾ ਪਰੇ। ਅਤੇ ਸਰਕਾਰੀ ਨੌਕਰੀ ਦੀਆਂ ਤਿਆਰੀਆਂ ਕਰਦੇ ਕਰਦੇ ਤੋਂ ਕਿਸੇ ਨੌਕਰੀ ਦੇ ਵਿੱਚ ਕੁਛ ਕੁ ਨੰਬਰਾਂ ਤੋਂ ਰਹਿ ਜਾਂਦਾ, ਜਿਵੇਂ ਬੈਂਕਾਂ ਦੀਆਂ ਬਥੇਰੀਆਂ ਸਰਕਾਰੀ ਨੌਕਰੀਆਂ ਨਿਕਲਦੀਆਂ ਸੀ ਆਈ ਬੀ ਪੀ ਐਸ ਦੇ ਵਿੱਚ। ਉਸ ਤੋਂ ਬਾਅਦ ਚਲੋ ਨੌਕਰੀ ਵਧੀਆ ਹੋ ਗਿਆ, ਨਹੀਂ ਮਿਲੀ, ਜਿਹੜਾ ਕੁਛ ਹੁੰਦਾ ਉਹ ਸਹੀ ਹੁੰਦਾ ਹੁੰਦਾ, ਆਪਾਂ ਨੂੰ ਪਤਾ ਹੀ ਹੈ ਨਾ। ਇਹ ਚਾਹੇ ਇਹ ਭਾਣਾ ਮੰਨਣ ਨੂੰ ਸਮਝ ਲਓ, ਚਾਹੇ ਇਹ ਮਨ ਸਮਝਾਉਣ ਨੂੰ ਸਮਝ ਲਓ, ਪਰ ਹੁੰਦਾ ਸਹੀ ਹੈ, ਇਹ ਗੱਲ ਸਹੀ ਹੈ ਬਿਲਕੁਲ। ਯੂਨੀਵਰਸਿਟੀ ਪਹੁੰਚਿਆ ਮੈਂ, ਉਹ ਨੌਕਰੀ ਨਾ ਕਰਨ ਕੀਤੀ ਤਾਂ, ਅਤੇ ਉਸ ਤੋਂ ਬਾਅਦ ਮੈਨੂੰ ਯੂਨੀਵਰਸਿਟੀ ਦੇ ਵਿੱਚੋਂ ਮੇਰੀ ਪਲੇਸਮੈਂਟ ਹੋਈ ਐਗਰੀਕਲਚਰ ਮਹਿਕਮੇ ਦੇ ਵਿੱਚ, ਐਕਸਿਸ ਬੈਂਕ 'ਚ। ਬੜੀ ਵਧੀਆ ਸੀ, ਲੋਨ ਕਰਨੇ ਹੁੰਦੇ ਸੀ ਕਿਸਾਨਾਂ ਨੂੰ ਖੇਤੀਬਾੜੀ ਦੇ ਸੰਬੰਧ ਦੇ ਵਿੱਚ, ਅਤੇ ਬੜਾ ਵਧੀਆ ਤਜਰਬਾ ਸੀ। ਉੱਥੇ ਨਵਤੇਜ ਸਿੰਘ ਸੀਗੇ ਇੱਕ, ਜਿਹੜੇ ਮੇਰੇ ਸੀਨੀਅਰ ਸੀ, ਜਿਨ੍ਹਾਂ ਨੂੰ ਮੈਂ ਜਵਾਬਦੇਹ ਸੀਗਾ, ਅਤੇ ਇੱਕ ਹੋਰ ਸੀ ਦੇਵਕਾਂਤ ਸ਼ਰਮਾ, ਉਹ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਸੀ ਖੇਤੀਬਾੜੀ ਤੋਂ। ਬੜੀ ਵਧੀਆ ਬਣਦੀ ਸੀ ਉਹਨਾਂ ਨਾਲ। ਉਹਨਾਂ ਕਰਕੇ ਹੀ ਸ਼ਾਇਦ ਮੈਂ ਪੰਦਰਾਂ ਕੁ ਮਹੀਨੇ ਬੈਂਕ ਦੇ ਵਿੱਚ ਕੱਢ ਗਿਆ, ਨਹੀਂ ਤਾਂ ਬੈਂਕਾਂ ਦਾ ਮਾਹੌਲ ਇੰਨਾ ਹੈ ਹੀ ਨਹੀਂ ਸੀ ਵਧੀਆ ਵੀ ਮੇਰੇ ਵਰਗਾ ਬੰਦਾ ਉੱਥੇ ਕੱਢ ਸਕਦਾ ਕੁਝ ਵੀ ਸਮਾਂ, ਕਿਉਂਕਿ ਉੱਥੇ ਕਿਸਾਨਾਂ ਨਾਲ ਸਿੱਧੇ ਰੂਪ ਦੇ ਵਿੱਚ ਧੱਕਾ ਕੀਤਾ ਜਾਂਦਾ, ਉਹਨਾਂ ਦੇ ਉਹਨਾਂ ਨੂੰ ਨਾਂ ਦੱਸ ਕੇ ਵੀ ਬੀਮੇ ਕੀਤੇ ਜਾਂਦੇ ਆ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹਨਾਂ ਨੂੰ ਨਹੀਂ ਪਤਾ ਹੁੰਦੀਆਂ, ਉਹ ਕੀਤੀਆਂ ਜਾਂਦੀਆਂ। ਉਦਾਹਰਨ ਦੇ ਤੌਰ 'ਤੇ ਹਰੇਕ ਕੁਆਟਰ 'ਤੇ, ਹਰੇਕ ਤੀਜੇ ਮਹੀਨੇ ਉਹਨਾਂ ਦੇ ਲਿਮਟ ਵਾਲੇ ਖਾਤੇ 'ਚੋਂ ਪੈਸੇ ਕੱਢ ਕੇ ਉਹਨਾਂ ਦੇ ਸੇਵਿੰਗ ਵਾਲੇ ਖਾਤੇ 'ਚ ਪਾਏ ਜਾਂਦੇ ਆ, ਤਾਂ ਜੋ ਇਹ ਸ਼ੋਅ ਕੀਤਾ ਜਾਵੇ ਵੀ ਕਿਸਾਨ ਆਪਦੇ ਪੈਸੇ ਵਰਤ ਰਹੇ ਆ। ਅਸਲ ਦੇ ਵਿੱਚ ਉਹ ਕਿਸਾਨ ਪੈਸੇ ਕਿਉਂ ਵਰਤ ਰਹੇ ਆ? ਕਿਉਂਕਿ ਬਹੁਤ ਸਾਰੇ ਕਿਸਾਨਾਂ ਨੂੰ ਲੋੜ ਨਹੀਂ ਹੁੰਦੀ ਕਰਜ਼ੇ ਦੀ, ਅਤੇ ਮੇਰੇ ਵਰਗੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਆ ਵੀ ਕਰਜ਼ਾ ਲੈ ਲਓ, ਅਤੇ ਉਹ ਕਰਜ਼ਾ ਲੈ ਲੈਂਦੇ ਆ। ਜੇ ਉਹ ਨਹੀਂ ਲੈਣਾ ਚਾਹੁੰਦੇ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਕੋਈ ਨਾ, ਨਾ ਲਓ, ਸਾਂਭ ਕੇ ਰੱਖ ਲਓ ਪੈਸੇ, ਕਦੇ ਲੋੜ ਪੈ ਜਾਂਦੀ ਹੈ। ਅਤੇ ਉਹ ਜਿਹੜੇ ਪਏ ਹੁੰਦੇ ਆ, ਕਦੇ ਕਿਹਨੂੰ ਲੋੜ ਨਹੀਂ ਪੈਂਦੀ, ਤਾਂ ਫਿਰ ਉਹ ਉਹਨਾਂ ਦੇ ਕੁਆਟਰਲੀ ਸੇਵਿੰਗ ਖਾਤੇ ਦੇ ਵਿੱਚ ਪੈ ਪੈਸੇ ਪਾਉਂਦੇ ਆ ਆਪਣੇ ਲਿਮਟ ਵਾਲੇ ਖਾਤੇ 'ਚੋਂ ਕੱਢ ਕੇ, ਇਹ ਦਿਖਾਉਣ ਦੇ ਮਾਰੇ ਕਿ ਇਹ ਵਰਤ ਰਹੇ ਆ ਪੈਸੇ ਆਪਣੇ। ਅਤੇ ਵਿਆਜ ਜਿਹੜਾ ਹੈਗਾ ਉਹ ਦੋ ਜਾਂ ਤਿੰਨ ਦਿਨ ਦਾ ਉਹ ਕਿਸਾਨ ਨੂੰ ਹੀ ਭੁਗਤਣਾ ਪੈਂਦਾ। ਤਾਂ ਇੱਦਾਂ ਦੀਆਂ ਬੜੀਆਂ ਗੱਲਾਂ ਸੀ। ਇੱਕ ਕਿੱਸਾ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਉੱਥੇ ਮੈਨੇਜਰ ਸੀਗਾ, ਕਿਉਂਕਿ ਸੇਵਿੰਗ ਖਾਤਿਆਂ ਦੇ ਵਿੱਚ ਜੇਕਰ ਪੈਸੇ ਆਉਂਦੇ ਤਾਂ ਉਹਨਾਂ ਨੂੰ ਫਾਇਦਾ ਹੁੰਦਾ। ਉਹ ਮੈਨੂੰ ਕਹਿੰਦੇ ਵੀ ਉਹ ਕਰਵਾ ਛੇ ਕਰੋੜ ਪਤਾ ਨਹੀਂ ਸੱਤ ਕਰੋੜ ਪਤਾ ਨਹੀਂ ਕਿੰਨਾ ਸੀ। ਮੈਂ ਕਿਹਾ ਵੀ ਮੈਂ ਤਾਂ ਨਹੀਂ ਕਰਵਾਉਂਦਾ। ਅੱਗੇ ਯਾਰ ਕਮਾਲ ਕਰਦਾ, ਕਿਉਂ ਨਹੀਂ ਕਰਵਾਉਂਦਾ, ਤੈਨੂੰ ਨੌਕਰੀ ਦਾ ਫਿਕਰ ਨਹੀਂ? ਮੈਂ ਕਿਹਾ ਨਹੀਂ ਫਿਕਰ ਹੈਗਾ, ਜਿਹੜੀ ਚੀਜ਼ ਗਲਤ ਆ ਉਹ ਤਾਂ ਗਲਤ ਆ ਨਾ। ਅਤੇ ਉਹ ਫਿਰ ਉਸ ਤੋਂ ਬਾਅਦ ਉਹ ਮੈਨੂੰ ਕੈਬਨ 'ਚ ਲੈ ਕੇ ਗਏ ਵੀ ਸਰਾਂ ਸਾਹਮਣੇ ਇੱਦਾਂ ਨਾ ਬੋਲ, ਹੈ ਨਾ, ਤੂੰ ਗੱਲਾਂ ਬਾਤਾਂ ਹੋਈਆਂ। ਕਿਉਂ ਇਹੋ ਜਿਹਾ ਮਤਲਬ ਉਹ ਸੀਗਾ। ਅਤੇ ਫਿਰ ਮੈਨੂੰ ਲੱਗਿਆ, ਮੈਂ ਮੋਗੇ ਨੌਕਰੀ ਕਰਦਾ ਸੀ ਅਤੇ ਉਸ ਤੋਂ ਬਾਅਦ ਮੈਂ ਚਲਿਆ ਗਿਆ ਬਦਲੀ ਹੋ ਕੇ H D F C bank ਦੇ ਵਿੱਚ ਤਲਵੰਡੀ ਸਾਬੋ। ਉੱਥੇ ਮੈਂ ਦੋ ਤਿੰਨ ਮਹੀਨੇ ਹੀ ਨੌਕਰੀ ਕੀਤੀ, ਕਿਉਂਕਿ ਜਿਹੜੇ ਮੇਰੇ ਸੀਨੀਅਰ ਸੀ ਉਹ ਬੜੇ ਗਲਤ ਬੋਲਦੇ ਸੀ, ਰੂਡ ਬੋਲਦੇ ਸੀ। ਮੈਨੂੰ ਤਾਂ ਨਹੀਂ ਇਕੱਲੇ ਨੂੰ, ਬਾਕੀਆਂ ਨੂੰ ਵੀ ਸਾਰਿਆਂ ਨੂੰ। ਅਤੇ ਅਸਲ ਦੇ ਵਿੱਚ ਜਿਹੜੀ ਰਿਕਵਰੀ ਕਰਨੀ ਹੁੰਦੀ ਸੀ ਉਸ ਸਮੇਂ ਵੀ ਉਹ ਜਿਹੜੇ ਨਾਲ ਦੇ ਹੁੰਦੇ ਸੀ ਉਹ ਬੜੇ ਗਲਤ ਤਰੀਕੇ ਨਾਲ ਪੇਸ਼ ਆਉਂਦੇ ਸੀਗੇ। ਜਿਹੜਾ ਆਪਣਾ ਕੋਈ ਵੀ ਕਿਸਾਨ ਵੀਰ ਹੁੰਦਾ ਸੀ, ਕੋਈ ਬਾਈ ਹੁੰਦਾ ਸੀ ਨਾ, ਉਹਦੇ ਨਾਲ ਮੈਨੂੰ ਬੜਾ ਬੁਰਾ ਜਿਹਾ ਲੱਗਦਾ। ਰਿਕਵਰੀ ਕਰਨ ਜਦੋਂ ਆਪ ਜਾਂਦੇ ਤਾਂ ਆਪਾਂ ਨੂੰ ਵੀ ਲੱਗਦਾ ਸੀ ਵੀ ਆਪ ਵੀ ਕਿਸਾਨ ਦੇ ਪੁੱਤ ਆ ਨਾ, ਪਿੰਡਾਂ 'ਚ ਰਹੇ ਆ, ਜਦੋਂ ਕਿਸੇ ਦੇ ਘਰੇ ਬੈਂਕ ਵਾਲਾ ਆ ਜਾਂਦਾ ਤਾਂ ਉਹ ਬੇਇੱਜ਼ਤੀ ਮਹਿਸੂਸ ਕਰਦਾ। ਇਹਦੇ 'ਤੇ ਮੈਂ ਇੱਕ ਚੀਜੀ ਫਿਲਮ ਬਣਾਈ ਸੀ, ਉਹ ਸੱਚੀ ਘਟਨਾ ਲਗਭਗ ਅੱਸੀ ਪਰਸੈਂਟ, ਜਦੋਂ ਮੈਂ ਰਿਕਵਰੀ ਕਰਨ ਗਿਆ ਸੀਗਾ ਅਤੇ ਉਸ ਤਰੀਕੇ ਨਾਲ ਉੱਥੇ ਹੋਇਆ। ਮੈਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਉਸ ਫਿਲਮ ਦਾ ਲਿੰਕ ਪਾ ਦੂੰਗਾ, ਬੀ ਸੋਸ਼ਲ ਦੇ ਉੱਤੇ ਮੈਂ ਉਹ ਫਿਲਮ ਬਣਾਈ ਸੀ। ਉਹ ਬੜਾ ਖਤਰਨਾਕ ਜਿਹਾ ਮਾਹੌਲ ਸੀਗਾ ਅਤੇ ਬੜਾ ਬੇਕਾਰ ਜਿਹਾ ਲੱਗਦਾ ਵੀ ਇੱਦਾਂ ਤਰੀਕੇ ਨਾਲ ਵੀ ਕੋਈ ਬੋਲਦਾ ਹੁੰਦਾ, ਜਿੱਦਾਂ ਕੋਈ ਪੁਲਿਸ ਵਾਲੇ ਬੋਲਦੇ ਆ ਜਾਂ ਵਿਲਨ ਬੋਲਦੇ ਆ ਨਾ, ਉੱਦਾਂ ਉਸ ਤਰੀਕੇ ਨਾਲ ਬੋਲ ਰਹੇ ਸੀ। ਉਹ ਵੀ ਇੱਕ ਬਜ਼ੁਰਗ ਬੀਬੀ ਨੂੰ, ਉਹ ਵੀ ਬੜਾ ਬੁਰਾ ਲੱਗਦਾ। ਅਤੇ ਉਹਨਾਂ ਦਾ ਇਹੋ ਜਿਹਾ ਵਰਤਾਰਾ ਜਦੋਂ ਮੈਂ ਸੀਨੀਅਰਸ ਦਾ ਦੇਖਿਆ ਤਾਂ ਇੱਕਦਮ ਇੱਕ ਦਿਨ ਉਹ ਐਤਵਾਰ ਨੂੰ ਵੀ ਕਹਿੰਦੇ ਸੀ ਕੰਮ 'ਤੇ ਆਓ, ਆਹ ਕਰੋ, ਉੱਥੇ ਰਿਕਵਰੀ ਕਰਨ ਜਾਣਾ, ਫਲਾਨੇ ਥਾਂ ਜਾਣਾ। ਤਾਂ ਉਹਨਾਂ ਦਾ ਵਰਤਾਰਾ ਦੇਖ ਕੇ ਮੈਂ ਇੱਕ ਦਿਨ ਸਿੱਧਾ ਪਿੰਡੋਂ ਹੀ ਤੁਰ ਪਿਆ ਸੀਗਾ ਯੂਨੀਵਰਸਿਟੀ ਨੂੰ ਵਾਪਸ ਵੀ ਨਹੀਂ, ਮੈਂ ਮਤਲਬ ਬੈਂਕ ਤੋਂ ਤੁਰ ਪਿਆ ਸੀ ਯੂਨੀਵਰਸਿਟੀ ਨੂੰ ਵਾਪਸ ਵੀ ਮੈਂ ਹੁਣ ਕਰਨੀ ਨਹੀਂ ਨੌਕਰੀ।
ਅਤੇ ਬਿਨਾਂ ਅਸਤੀਫੇ ਤੋਂ ਹੀ ਇੱਦਾਂ ਹੀ ਸਿੱਧਾ। ਇੱਦਾਂ ਲੱਗਦਾ ਸੀਗਾ ਵੀ ਹੁਣ ਕੀ ਬਣੂਗਾ, ਪਰ ਜਾਣ ਸਾਰ ਹੀ ਜਿਵੇਂ ਮਹਾਰਾਜ ਦੀ ਮਿਹਰ ਹੁੰਦੀ ਹੈ ਵੀ ਮੈਨੂੰ ਬੀਸਾ ਦੇ ਵਿੱਚ ਨੌਕਰੀ ਮਿਲੀ, ਜਿਹੜੀ ਕਿ ਅੰਤਰਰਾਸ਼ਟਰੀ ਪੱਧਰ ਦੀ ਇੱਕ ਸੰਸਥਾ, ਆਰਗੇਨਾਈਜੇਸ਼ਨ ਹੈ, ਇਫਰੀ ਦੇ ਨਾਲ ਰਿਲੇਟਡ ਸੀ, International Food Policy Research Institute. ਬੜਾ ਵਧੀਆ ਮਾਹੌਲ ਰਿਹਾ, ਮੇਰੇ ਯਾਰ ਮੇਰੇ ਨਾਲ ਸੀ, ਅਸੀਂ ਬਹੁਤ ਲੰਬਾ ਸਫ਼ਰ ਤੈਅ ਕੀਤਾ। ਉਹ ਨੌਕਰੀ ਬਹੁਤ ਸੋਹਣੀ ਸੀ, ਮਤਲਬ ਆਨੰਦ ਸੀਗਾ ਆਪਦਾ, ਕਿਸਾਨਾਂ ਨੂੰ ਮਿਲਣਾ, ਰਿਸਰਚ ਕਰਨੀ ਅਤੇ ਹੋਰ ਬਹੁਤ ਵਧੀਆ ਸੀ ਕੁੱਲ ਮਿਲਾ ਕੇ ਓਵਰਆਲ। ਉਹ ਹੌਲੀ ਹੌਲੀ ਮੇਰੇ ਯਾਰ ਵਿਛੜਦੇ ਗਏ, ਨਵੇਂ ਬੰਦੇ ਆਉਂਦੇ ਗਏ ਅਤੇ ਉਹਦੇ ਨਾਲ ਜਿਹੜਾ ਮਾਹੌਲ ਸੀ ਉਹ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਜਿਹੜੇ ਆਪਣੇ ਹੋਰ ਸਟੇਟ ਦੇ ਬੰਦੇ ਆ ਉਹ ਵਿੱਚ ਆਉਂਦੇ ਗਏ ਤਾਂ ਮੈਨੂੰ ਥੋੜ੍ਹਾ ਬੁਰਾ ਲੱਗਿਆ ਹੈ ਨਾ, ਕਿ ਉਹ ਉਹਨਾਂ ਦਾ ਬੋਲ ਚਾਲ ਦਾ ਤਰੀਕਾ ਸਹੀ ਨਹੀਂ ਹੁੰਦਾ ਅਤੇ ਇੱਕ ਇਹ ਨਹੀਂ ਹੁੰਦਾ ਵੀ ਹਾਇਰਾਰਕੀ ਦੇ ਵਿੱਚ ਅਸੀਂ ਕਿਸੇ ਨੂੰ ਨੀਵਾਂ ਠਹਿਰਾਉਣਾ ਜਾਂ ਕਿਸੇ ਨੂੰ ਇੱਦਾਂ ਤਕਨੀਕ ਨਾਲ ਪੋਲੀਟਿਕਸ ਕਰਨੀ ਆ, ਉਹ ਮਾਹੌਲ ਸ਼ੁਰੂ ਹੋ ਗਿਆ। ਤਾਂ ਉਹ ਨੌਕਰੀ ਬਹੁਤ ਵਧੀਆ ਸੀ ਕਿਉਂਕਿ ਉਹਦੇ ਤਜਰਬੇ ਨਾਲ ਹੀ ਮੈਨੂੰ ਹਮੇਸ਼ਾ ਭੁਗਤ ਮਿਲੀ ਹੈ ਅਤੇ ਮੈਂ ਧੰਨਵਾਦ ਕਰਦਾ ਜਿੰਨਾ ਚਿਰ ਵੀ ਨੌਕਰੀ ਕੀਤੀ ਉਸ ਚੀਜ਼ ਦਾ। ਤਾਂ ਮੈਂ ਮੋਰਚੇ 'ਚ ਗਿਆ ਸੀਗਾ ਅਤੇ ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਕਿੱਥੇ ਆ, ਹੈ ਨਾ, ਹਾਲਾਂਕਿ ਨੌਕਰੀ ਆਊਟਡੋਰ ਹੀ ਹੁੰਦੀ ਸੀ ਹਮੇਸ਼ਾ, ਅਤੇ ਮੈਂ ਕਿਹਾ ਵੀ ਮੈਂ ਮੋਰਚੇ ਦੇ ਵਿੱਚ ਹਾਂ। ਅਤੇ ਉਹ ਕਹਿੰਦੇ ਇਹ ਤਾਂ ਗਲਤ ਹੈ, ਜਿੱਦਾਂ ਉਹ ਸਰਕਾਰ ਦੇ ਪੱਧਰ 'ਤੇ ਉਹ ਸੋਚਦੇ ਸੀਗੇ ਵੀ ਕਿਸਾਨ ਗਲਤ ਆ, ਜਾਂ ਤੂੰ ਇੱਥੇ ਗਲਤ ਕਰ ਰਿਹਾ ਅਤੇ ਤੂੰ ਚੁੱਪ ਕਰਕੇ ਇੱਥੇ ਵਾਪਸ ਆ, ਆਪਦਾ ਕੰਮ ਕਰ। ਮੈਂ ਕਿਹਾ ਕੰਮ ਮੈਂ ਤੁਹਾਨੂੰ ਦੇ ਰਿਹਾ। ਤਾਂ ਉਹ ਪੋਲੀਟੀਕਲ ਗੱਲਾਂ ਕਰਨ ਲੱਗ ਗਏ ਅਤੇ ਇੱਕ ਉਹ ਹੁੰਦਾ ਨਾ punjabi ਦਾ ਉਹ ਜ਼ਮੀਰ ਜਿਹਾ ਜਾਗ ਜਾਂਦਾ। ਪਹਿਲਾਂ ਵੀ ਮੈਂ ਅੱਕਿਆ ਪਿਆ ਸੀ, ਕਈ ਵਾਰ ਅਸਤੀਫਾ ਦੇਣ ਦੀ ਕੋਸ਼ਿਸ਼ ਕੀਤੀ ਅਤੇ ਉੱਦੇ ਵੀ ਉਹਨਾਂ ਨੇ ਜਦੋਂ ਕਿਹਾ ਤਾਂ ਮੈਂ ਚੁੱਪ ਕਰਕੇ ਈਮੇਲ ਕਰਤੀ, ਅਸਤੀਫਾ ਦੇ ਤਾ। ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਮੈਂ ਵਿੱਚ ਹੀ ਉਹ ਉਹਦੇ ਇਹ ਤੋਂ ਪਹਿਲਾਂ ਹੀ ਮੈਂ ਨੌਕਰੀ ਕਰ ਰਿਹਾ ਸੀ ਹਜੇ ਇਹ ਬੀਸਾ ਦੀ, ਅਤੇ ਮੇਰੇ ਨਾਲ ਇੱਕ ਮੇਰਾ ਬਾਈ ਹਰਪ੍ਰੀਤ ਕਾਹਲੋਂ, ਉਹ ਕਹਿੰਦਾ ਵੀ ਯਾਰ ਤੂੰ ਇੱਧਰ ਆ ਪੱਤਰਕਾਰੀ ਦੇ ਖੇਤਰ 'ਚ। ਅਤੇ ਜਗਬਾਣੀ ਦੇ ਵਿੱਚ ਉਹਨਾਂ ਨੇ ਮੈਨੂੰ ਸੱਦਿਆ ਅਤੇ ਮੈਂ ਗਿਆ। ਬਹੁਤ ਵਧੀਆ ਤਜਰਬਾ ਰਿਹਾ, ਬਹੁਤ ਖਬਰਾਂ ਲਿਖੀਆਂ, ਬਹੁਤ ਵੀਡੀਓਜ਼ ਬਣਾਈਆਂ। ਲਿਖਣੀਆਂ ਨਹੀਂ ਸੀ ਆਉਂਦੀਆਂ, ਬਾਈ ਚਰਨਜੀਤ ਸਿੰਘ ਤੇਜਾ ਅਤੇ ਹਰਪ੍ਰੀਤ ਕਾਹਲੋਂ ਮੇਰੀਆਂ ਰੋਜ਼ ਖਬਰਾਂ ਉਹ ਕਰਦੇ ਹੈ ਨਾ, ਠੀਕ ਕਰਦੇ ਵੀ ਹਾਂ ਤੂੰ ਸਹੀ ਲਿਖਿਆ ਜਾਂ ਨਹੀਂ ਲਿਖਿਆ ਜਾਂ ਕਿੱਦਾਂ ਮਾੜਾ ਚੰਗਾ। ਦੋ ਕੁ ਮਹੀਨੇ ਮੈਂ ਸਿਰ ਖਾਧਾ ਉਹਨਾਂ ਦਾ, ਉਦੋਂ ਬਾਅਦ 'ਚ ਕੰਮ ਚੱਲ ਪਿਆ ਵਧੀਆ, ਕਿਉਂਕਿ ਉਹ ਲਿਖਦੇ ਸੀ ਪਹਿਲਾਂ ਹੀ ਅਤੇ ਚੰਗਾ ਤਜਰਬਾ ਸੀ। ਅਤੇ ਫਿਰ ਮੈਂ ਲਿਖਦਾ ਗਿਆ, ਲਿਖਦਾ ਗਿਆ, ਲਿਖਦਾ ਗਿਆ ਅਤੇ ਜਗਬਾਣੀ ਤੋਂ ਬਾਅਦ ਜਗਬਾਣੀ ਵਧੀਆ ਰਿਹਾ ਮਾਹੌਲ। ਅਤੇ ਬਾਈ ਕਾਹਲੋਂ ਕਹਿੰਦਾ ਵੀ ਆਪਾਂ ਸਾਰੇ ਜਣੇ ਪ੍ਰਾਈਮ ਏਸ਼ੀਆ ਚੱਲਦੇ ਹਾਂ ਉੱਥੋਂ, ਜਿਵੇਂ ਕਿਹਾ ਸੀ, ਕਿਉਂਕਿ ਉਹਨਾਂ ਕਰਕੇ ਮੈਂ ਸੀਗਾ ਬਣਿਆ ਸਾਰਾ ਕੁਛ ਨਾ ਪੱਤਰਕਾਰ ਦਾ, ਜਿਵੇਂ ਕਹਿਣਗੇ ਆਪਾਂ ਨੂੰ ਸਿਰ ਮੱਥੇ ਸੀਗਾ। ਪ੍ਰਾਈਮ ਏਸ਼ੀਆ ਅਸੀਂ ਗਏ ਅਤੇ ਉੱਥੇ ਵਧੀਆ ਆਪਦੇ ਜਣੇ ਤਾਂ ਕੰਮ ਕੀਤਾ ਹੈ ਨਾ ਸਾਰਿਆਂ ਨੇ, ਅਤੇ ਉਹਨਾਂ ਨੇ ਤਨਖਾਹਾਂ ਹੀ ਨਹੀਂ ਦਿੱਤੀਆਂ ਸਾਨੂੰ ਤਿੰਨ ਕੁ ਮਹੀਨੇ। ਅਤੇ ਫਿਰ ਸਾਰਿਆਂ ਨੇ ਫੈਸਲਾ ਲਿਆ ਵੀ ਜਦੋਂ ਪੈਸੇ ਲਈ ਬੰਦਾ ਨੌਕਰੀ ਕਰਦਾ, ਵੀ ਜਦੋਂ ਇਹ ਨਹੀਂ ਚੱਲ ਰਿਹਾ ਅਖਾੜਾ ਤਾਂ ਫਿਰ ਫਾਇਦਾ ਕੀ ਆ। ਅਤੇ ਫਿਰ ਮੈਂ ਆਇਆ ਬੀ ਸੋਸ਼ਲ 'ਚ। ਬੀ ਸੋਸ਼ਲ ਦੇ ਵਿੱਚ ਆਉਣਾ ਤਾਂ ਮਤਲਬ ਬਹੁਤ ਵਧੀਆ ਸੀ, ਕਮਾਲ ਸੀ। ਉੱਥੇ ਇੰਨੀਆਂ ਦੋਸਤੀਆਂ ਹੋਈਆਂ, ਇੰਨੇ ਆਪਣੱਤ ਸੀ। ਉਹ ਉਹ ਅਸਲ 'ਚ ਨੌਕਰੀ ਨਹੀਂ ਸੀ, ਉਹ ਘਰ ਹੀ ਸੀ, ਹੈਗਾ ਹਜੇ ਵੀ। ਮਤਲਬ ਮੈਂ ਛੱਡਿਆ ਨਹੀਂ ਹਜੇ ਬੀ ਸੋਸ਼ਲ ਨੂੰ, ਜਿਹੜੀ ਮੇਰੀ ਆਖਰੀ ਨੌਕਰੀ ਉਹ ਮੈਂ ਹਜੇ ਵੀ ਤੱਕ ਨਹੀਂ ਛੱਡੀ, ਹਾਲਾਂਕਿ ਮੈਂ ਇੱਥੇ ਵੀ ਆ ਗਿਆ। ਅਤੇ ਉੱਥੇ ਫਿਰ ਮਨਜੀਤ ਰਾਜਪੁਰਾ, ਰੁਪਿੰਦਰ ਕੌਰ ਸੰਧੂ, ਗੁਰਦੀਪ ਗਰੇਵਾਲ, ਹਰਮਨ, ਵਰਿੰਦਰ, ਜਸਪਾਲ, ਹਰਦੀਪ, ਇੱਕ ਹੋਰ ਹਰਮਨ ਸੀ ਸਾਡਾ ਜਿਹੜਾ ਕੈਨੇਡਾ ਚਲਿਆ ਗਿਆ। ਮਤਲਬ ਇਹ ਮੈਂ ਸਿਰਫ ਬੀ ਸੋਸ਼ਲ ਦੇ ਬੰਦਿਆਂ ਦੀ ਗੱਲ ਕਰ ਰਿਹਾ, ਉਹ ਸੀਗੇ। ਬਾਕੀ ਜਿਹੜੇ ਜਿਨ੍ਹਾਂ ਦਾ ਚੈਨਲ ਸੀਗਾ ਉਹ ਤਾਂ ਮਤਲਬ ਉਹ ਵੀ ਸਾਰੇ ਚੰਗੀਆਂ ਰੂਹਾਂ, ਤਾਂਹੀਓ ਸ਼ਾਇਦ ਇੱਥੇ ਫਿਰਦੇ ਆ। ਮੈਨੂੰ ਬਹੁਤ ਵਧੀਆ ਲੱਗਿਆ ਅਤੇ ਉੱਥੇ ਅਸੀਂ ਬੜਾ ਆਨੰਦ ਲਿਆ। ਉੱਥੇ ਤਾਂ ਐਂ ਜੀਅ ਕਰਦਾ ਹੁੰਦਾ ਸੀ ਵੀ ਦਫ਼ਤਰ ਜਾਈਏ, ਉਹ ਮਾਹੌਲ ਹੁੰਦਾ ਸੀ ਸਾਰੇ ਦਫ਼ਤਰ ਜਾਈਏ, ਹੱਸਦੇ ਖੇਡਦੇ ਦੰਦ ਕੱਢਦੇ ਹੀ ਕੰਮ ਕਰੀ ਜਾਂਦੇ ਰਹਿੰਦੇ, ਮਤਲਬ ਕਿਆ ਬਾਤਾਂ ਹੀ ਸੀ। ਇੰਨੇ ਚੀਜ਼ਾਂ ਉੱਥੇ ਨਿਕਲ ਕੇ ਬਾਹਰ ਆਈਆਂ, ਸ਼ਾਇਦ ਖੁੱਲ੍ਹੇ ਮਾਹੌਲ ਕਰਕੇ। ਉੱਥੇ ਮਾਹੌਲ ਬੜਾ ਖੁੱਲ੍ਹਾ ਸੀ, ਇਹ ਵੱਡਾ ਕਾਰਨ ਸੀ। ਉੱਥੇ ਫਿਲਮਾਂ ਵੀ ਬਣਾਈਆਂ ਬਹੁਤ ਜ਼ਿਆਦਾ, ਉੱਥੇ ਨਵੇਂ ਪ੍ਰੋਗਰਾਮ ਸਿਰਜੇ, ਨਵੀਆਂ ਡਿਸਕਸ਼ਨਾਂ ਕੀਤੀਆਂ। ਅਤੇ ਉਸ ਤੋਂ ਬਾਅਦ ਮੈਂ ਨਾਲ ਖੇਤੀ ਵੀ ਕਰਦਾ ਸੀ ਔਰਗੈਨਿਕ। ਤਾਂ ਮੈਨੂੰ ਜਿੱਦਾਂ ਜਦੋਂ ਇੱਥੇ ਔਫਰ ਆਇਆ ਵੀ ਮੈਂ new zealand ਆ ਸਕਦਾ, ਤਾਂ ਦਿਲ ਦੇ ਵਿੱਚ ਇੱਕ ਇੱਦਾਂ ਸ਼ੁਰੂ ਤੋਂ ਰਿਹਾ ਵੀ ਕੁਛ ਨਾ ਕੁਛ ਕਰੀ ਚੱਲੀਏ ਹੈ ਨਾ, ਕੁਛ ਦੇਖਦੇ ਐਡਵੈਂਚਰਸ ਕੀ ਦੇਖਦੇ ਇੱਥੇ ਕੀ ਹੋਊਗਾ, ਫਿਰ ਇੱਥੇ ਕੀ ਹੋਊਗਾ। ਤਾਂ ਮੈਂ ਜਦੋਂ ਇੱਥੇ ਆਉਣਾ ਸੀਗਾ ਤਾਂ ਵੀ ਬੀ ਸੋਸ਼ਲ ਨੂੰ ਕੋਈ ਚੱਕਰ ਨਹੀਂ ਸੀ, ਅਤੇ ਉਹ ਸਮ ਕਦੇ ਉਹ ਮੈਨੂੰ ਕਹਿੰਦੇ ਵੀ ਇੱਥੇ ਵੀ ਚੱਕੋ ਫੱਟੇ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਫਿਰ ਮੈਂ ਅੰਤ ਨੂੰ ਮੈਨੂੰ ਇੱਥੇ ਨੌਕਰੀ ਮਿਲੀ ਤਾਂ ਮੈਂ new zealand ਆ ਗਿਆ। ਤਾਂ ਮੈਨੂੰ ਲੱਗਦਾ ਵੀ ਜੇਕਰ ਤੁਸੀਂ ਨੌਕਰੀ ਕਰਨੀ ਹੈ ਤਾਂ ਬਿਲਕੁਲ ਗੁਲਾਮੀ ਵਾਲੀ ਨਾ ਕਰੋ, ਨਹੀਂ ਕਰਨੀ ਚਾਹੀਦੀ। ਤੁਸੀਂ ਉੱਥੇ ਆਪਦਾ ਸੌ ਪਰਸੈਂਟ ਨਹੀਂ ਦੇ ਸਕਦੇ। ਜੇ ਨੌਕਰੀ ਕਰਨੀ ਆ ਤਾਂ ਚੰਗੇ ਤਰੀਕੇ ਨਾਲ ਕਰੋ, ਇਮਾਨਦਾਰੀ ਨਾਲ ਕਰੋ, ਅਗਲੇ ਮਾਲਕ ਨੂੰ ਵੀ, ਕਿਉਂਕਿ ਨੌਕਰ ਹਮੇਸ਼ਾ ਹੀ ਮਾਲਕ ਦੇ ਅਧੀਨ ਹੁੰਦਾ ਨਾ, ਤਾਂ ਕਰਕੇ ਉਹਨੂੰ ਨੌਕਰੀ ਕਹਿੰਦੇ ਆਪਾਂ। ਤਾਂ ਉਹਨਾਂ ਨੂੰ ਵੀ ਇੱਦਾਂ ਲੱਗੇ ਵੀ ਹਾਂ ਵੀ ਇਹ ਆਪਣਾ ਬਣਾ ਕੇ ਕੰਮ ਕਰ ਰਿਹਾ, ਅਤੇ ਉਹ ਤੁਹਾਡੇ 'ਤੇ ਪੂਰਾ ਯਕੀਨ ਕਰ ਸਕੇ। ਮੈਨੂੰ ਹੁਣ ਤੱਕ ਇੱਦਾਂ ਹੀ ਲੱਗਿਆ। ਅਤੇ ਜਿਹੜੇ ਮੈਨੂੰ ਨੌਕਰ ਸਮਝਦੇ ਸੀ ਉਹਨਾਂ ਨੂੰ ਛੱਡਤਾ, ਅਤੇ ਜਿਹੜੇ ਇਹ ਸਮਝਦੇ ਸੀਗੇ ਵੀ ਇਹ ਸਾਡੀ ਸੰਸਥਾ ਲਈ ਬਹੁਤ ਵਧੀਆ ਕੰਮ ਕਰ ਰਿਹਾ ਜਾਂ ਇਮਾਨਦਾਰੀ ਨਾਲ ਕੰਮ ਕਰ ਲਿਆ, ਉਹ ਆਪਾਂ ਅੱਜ ਤੱਕ ਨਹੀਂ ਛੱਡੇ। ਅਤੇ ਇਹੀ ਵੱਡਾ ਕਾਰਨ ਸੀਗਾ ਕਿ ਮੈਨੂੰ ਹੁਣ ਵੀ ਉਹਨਾਂ ਨਾਲ ਜਦੋਂ ਵੀ ਸੋਸ਼ਲ ਨਾਲ ਵੀ ਗੱਲ ਹੁੰਦੀ ਹੈ, ਜਾਂ ਇੱਥੇ ਵੀ ਜਦੋਂ ਮੈਂ ਕੰਮ ਕਰ ਰਿਹਾ, ਇੱਥੇ ਬਹੁਤ ਸੋਹਣਾ ਮਾਹੌਲ ਹੈ। ਇੱਥੇ ਅਸੀਂ ਰਲ ਕੇ ਸਾਰੇ ਕੰਮ ਕਰਦੇ ਹਾਂ ਅਤੇ ਆਪਣਾ ਸਮਝ ਕੇ ਕੰਮ ਕਰਦੇ ਹਾਂ, ਇਹੀ ਹੁੰਦਾ। ਅਤੇ ਸਮਝ ਦੀ ਇੱਥੇ ਦਾ ਕੋਈ ਉਹ ਦਫ਼ਤਰੀ ਮਾਹੌਲ ਵੀ ਹੈ ਨਹੀਂ, ਹੈ ਨਾ, ਖੇਤੀਬਾੜੀ ਵਾਲਾ ਮਾਹੌਲ ਹੈ। ਬੜਾ ਚੰਗਾ ਲੱਗਦਾ ਜਦੋਂ ਕੰਮ ਕਰਦੇ ਹਾਂ ਅਤੇ ਇੱਦਾਂ ਲੱਗਦਾ ਵੀ ਮੈਂ ਉਹੀ ਖੇਤੀ ਦੀ ਰਿਸਰਚ ਕਰਦਾ ਹੁੰਦਾ ਸੀਗਾ ਅਤੇ ਇੱਦਾਂ ਹੀ ਖੇਤਾਂ ਦੇ ਵਿੱਚ ਇੱਥੇ ਤੁਰਿਆ ਫਿਰਦਾ ਅਤੇ ਮੌਸਮ ਵੀ ਚੰਗਾ ਅਤੇ ਕੰਮ ਧੰਦਾ ਵੀ ਵਧੀਆ ਚੱਲ ਰਿਹਾ। ਤਾਂ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਮੇਰਾ ਸਫ਼ਰ ਜਿਹੜਾ ਸੀ ਉਹ ਇਹ ਛੱਡਣ ਦਾ ਮਤਲਬ ਇਹ ਸੀ ਵੀ ਅਗਾਂਹ ਮਹਾਰਾਜ ਨੇ ਕੁਛ ਚੰਗਾ ਸੋਚਿਆ ਹੋਇਆ ਸੀ ਹਮੇਸ਼ਾ ਤੋਂ ਹੀ, ਅਤੇ ਇਹਦੇ ਵਿੱਚ ਵੀ ਮੇਰੇ ਲਈ ਹਮੇਸ਼ਾ ਚੰਗਾ ਸੋਚਿਆ। ਕਦੇ ਵੀ ਮੈਨੂੰ ਕੋਈ ਇੱਦਾਂ ਮਹਿਸੂਸ ਨਹੀਂ ਹੋਇਆ ਵੀ ਮੇਰੇ ਨਾਲ ਜ਼ਿੰਦਗੀ ਦੇ ਵਿੱਚ ਜਿਵੇਂ ਉਹ ਕਹਿੰਦੇ ਨੇ ਵੀ ਆਹ ਤਾਂ ਧੱਕਾ ਹੋ ਗਿਆ ਜੀ, ਆਹ ਤਾਂ ਐਂ ਹੋ ਗਿਆ, ਕਦੇ ਵੀ ਨਹੀਂ ਹੋਇਆ। ਜਿਹੜਾ ਕੁਛ ਵੀ ਹੋਇਆ ਬਹੁਤ ਚੰਗਾ ਹੋਇਆ। ਧੰਨਵਾਦ ਕਰਨਾ ਬਣਦਾ ਮਹਾਰਾਜ ਦਾ ਕਿ ਜਿੰਨਾ ਕੁਛ ਉਹਨਾਂ ਨੇ ਦਿੱਤਾ ਹੈ ਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।